ਆਇਓ, ਆਇਓ, ਤੁਹਾਨੂੰ ਮਿਲਾਉਂਦੇ ਸਿੰਘਾਂ ਦੇ ਨਾਲ ਕਿ ਅੱਜ ਦਾ ਵਲੌਗ ਹੋ ਗਿਆ ਜੀ ਸ਼ੁਰੂ। ਅੱਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਤੇ ਤਰਨ ਤਾਰਨ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਵਸਾਈ ਹੋਈ ਨਗਰੀ ਆ ਤੇ ਤਰਨ ਤਾਰਨ ਦੇ ਵਿੱਚ ਹੀ ਨਗਰ ਕੀਰਤਨ ਆ ਤੇ ਨਿਸ਼ਾਨੇ ਖਾਲਸਾ ਗਰੁੱਪ ਵੱਲੋਂ ਗੱਤਕੇ ਦੀ ਸੇਵਾ ਕੀਤੀ ਜਾ ਰਹੀ ਆ। ਇਹ ਗੁਰਸੇਵਕ ਸਿੰਘ, ਇਹ ਨਿਸ਼ਾਨੇ ਖਾਲਸਾ ਗਰੁੱਪ ਦੇ ਸਾਰੇ ਸਿੰਘ। ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਅੱਗੇ ਸਿੰਘ ਇੱਧਰ ਵੀ ਤਿਆਰ ਹੋ ਰਹੇ ਆ ਔਰ ਸਪੈਸ਼ਲੀ ਅੱਜ ਨਿਸ਼ਾਨੇ ਖਾਲਸਾ ਗਰੁੱਪ ਵੱਲੋਂ ਗੱਤਕੇ ਦੀ ਸ਼ਸਤਰ ਵਿੱਦਿਆ ਦੀ ਸੇਵਾ। ਆ ਵੇਖੋ, ਆ ਜਸ਼ਨ ਬਹੁਤ ਸਭ ਤੋਂ ਜ਼ਿਆਦਾ ਲੇਟ ਹੋ ਗਿਆ ਵਾ। ਆ ਵੇਖੋ, ਤੇ ਆ ਸਾਡਾ ਵੇਖੋ ਬੱਬਰ ਸ਼ੇਰ ਤੇ ਯੋਧਾ। ਆਹ ਸਾਡੇ ਨਿੱਕੇ ਨਿੱਕੇ ਭੁਜੰਗੀ ਸਾਰੇ ਤਿਆਰ ਹੋ ਗਏ ਆ। ਤੇ ਰਾਜੂ ਦਾ ਦਮਾਲਾ ਜਿਹੜਾ ਸਜਾ ਰਿਹਾ ਪ੍ਰਭ। ਤੇ ਹੁਣ ਤਕਰੀਬਨ ਸਾਰੇ ਜਣੇ ਤਿਆਰ ਆ। ਸੰਜੂ ਨੇ ਪਾ ਲਈ ਤਲਵਾਰ, ਟੇਕ ਲਈ ਕੱਸ, ਚਿੱਟਾ ਕਮਰ ਕੱਸਾ ਤੇ ਥੋੜੀ ਜਿਹੀ ਸਮਾਈਲ। ਸੰਜੂ, ਕੀ ਕਹਿਣਾ ਚਾਹਵੇਂਗਾ ਤੂੰ ਵਲੌਗ ਦੇ ਵਿੱਚ? ਸੰਗਤਾਂ ਨੂੰ ਕੀ ਕਹਿਣਾ ਚਾਹਵੇਂਗਾ? ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਦਿਹਾੜਾ, ਉਹਦੇ ਬਾਰੇ ਕੀ ਕਹਿਣਾ ਚਾਹਵੇਂਗਾ ਸੰਗਤਾਂ ਨੂੰ?
ਸਾਰੀਆਂ ਸੰਗਤਾਂ ਨੂੰ ਪਹੁੰਚਣਾ ਚਾਹੀਦਾ।
ਅੱਛਾ, ਕਿੱਥੇ ਪਹੁੰਚਣਾ ਚਾਹੀਦਾ?
ਹਾਂਜੀ, ਦਰਬਾਰ ਸਾਹਿਬ ਪਹੁੰਚਣਾ ਚਾਹੀਦਾ।
ਦਰਬਾਰ ਸਾਹਿਬ ਕਹਿੰਦਾ ਹੋਰ ਕੁਛ?
ਪਹੁੰਚਣਾ ਚਾਹੀਦਾ ਸਾਰਿਆਂ ਨੂੰ। ਹਾਂਜੀ, ਹੋਰ ਕੁਛ ਸਾਰੀਆਂ ਸੰਗਤਾਂ ਤੇ ਤਿਆਰ ਬਰ ਤਿਆਰ ਹੋਵੇ, ਨਿੱਕੀਆਂ ਨਿੱਕੀਆਂ ਫੌਜਾਂ ਦਮਾਲੇ ਬੰਨ੍ਹ ਕੇ ਆਉਣ ਸਾਰੇ।
ਸਾਰਿਆਂ ਨੇ ਤਿਆਰ ਬਰ ਤਿਆਰ ਹੋ ਗਏ ਤੇ ਸਾਰਿਆਂ ਨੇ ਪਹੁੰਚੋ। ਤੇ ਸੰਜੂ ਨੇ ਕਿਹਾ, ਸੰਜੂ ਤੁਹਾਨੂੰ ਸਾਰਿਆਂ ਨੂੰ ਇੱਕ ਜੈਕਾਰਾ ਗੱਜ ਵੱਜ ਕੇ ਸਾਰੇ ਜਵਾਬ ਦਿਓ ਜੀ। ਤੇ ਜੈਕਾਰਾ।
ਗੱਜ ਦੇ ਵਿੱਚ ਰੱਬ ਆਵੇ, ਨਿਹਾਲ ਹੋ ਜਾਵੇ ਤੇ ਦਸ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹਾਂ ਨਾ।
ਤੂਫਾਨ
ਅੱਜ ਇਹਨੂੰ ਵੀ ਉੱਤੇ ਲੈ ਜੀ, ਅੱਜ ਪਹਿਲੇ ਦਿਨ ਉੱਤੇ ਆਇਆ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਰੌਲਾ ਪਾਉਣ ਡਿਆ ਇਹ। ਕਿੱਥੇ ਆਇਆ?
ਇਹ ਤੇ ਗਾਂਧੀ ਬਾਤ ਦਾ ਰੌਲਾ ਨਹੀਂ ਪਾਉਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ।
ਇਹ ਅੱਜ ਨਹੀਂ, ਪਹਿਲੇ ਦਿਨ ਆਉਂਦੇ ਨੇ ਬੈੱਡ ਦੇ ਉੱਤੇ ਪੋਟੀ ਕਰ ਦਿੱਤੀ ਆ, ਪਿਚਕਾਰੀ ਦਿੱਤੀ ਮਾਰ। ਓਏ ਤੂਫਾਨ ਸਿੰਘ, ਇਹ ਕੀ ਕੀਤਾ ਤੂੰ ਓਏ?
ਪੀਓਪੀ ਮਾਰਤੀ।
ਆਹ ਵੇਖੋ ਜੀ, ਇਹਨਾਂ ਨੇ ਸਵੇਰੇ ਸਵੇਰੇ ਆਪਣਾ ਕਰ ਲਿਆ ਕੰਮ ਚਾਲੂ। ਤੂੰ ਮੈਨੂੰ ਕਿਹਾ ਸੀ ਮੈਂ ਬਿਸਕੁਟ ਲੈ ਕੇ ਆਉਣ ਲੱਗਾ, ਕੀ ਲੈ ਕੇ ਆਇਆ ਤੂੰ? ਇਹ ਬਿਸਕੁਟ ਆ? ਰਾਤ ਆਂਦਾ ਮੇਰਾ ਸਾਹ ਰੋਕ, ਦੱਸ ਤੂੰ ਨਾ ਰਾਤ ਮੇਰਾ ਸਾਹ, ਤੂੰ ਰਾਤ ਆਂਦਾ ਮੇਰਾ ਸਾਹ ਰੋਕਦਾ, ਕੀ ਗੱਲ ਕਰ? ਦੱਸ, ਇਹ ਬਿਸਕੁਟ ਆ? ਅੱਜ ਤੂਫਾਨ ਸਿੰਘ ਵੀ ਸਾਡੇ ਨਾਲ ਚੱਲਿਆ ਵਾ। ਆਹ ਦੇਖੋ।
ਹਾਂਜੀ।
ਕਿਆ ਬਾਤ ਹੈ, ਤੂਫਾਨ ਸਿੰਘ ਤਿਆਰ ਆ ਬਿਲਕੁਲ ਨਾਲ ਜਾਣ ਵਾਸਤੇ। ਤੇ ਇਹਦੇ ਜਿਹੜੇ ਨਹੁੰ ਆ ਬਹੁਤ ਜ਼ਿਆਦਾ ਤਿੱਖੇ ਆ, ਇਸ ਕਰਕੇ ਉਹ ਗਲਵਜ਼ ਲੈਣ ਗਏ ਆ ਜਥੇਦਾਰ ਹਰਪ੍ਰੀਤ ਸਿੰਘ ਹੈਪੀ, ਕਿ ਬਾਂਹ ਦੇ ਉੱਤੇ ਜਿਹੜਾ ਜੇ ਬੈਠੇ ਤੇ ਕਿਸੇ ਦੇ ਜ਼ਖਮ ਨਾ ਹੋਵੇ, ਹਨਾ। ਔਰ ਓਏ ਸਾਡੇ ਤੋਂ ਅੰਦਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗੱਡੀ ਕੌਣ ਚਲਾਈ ਆ?
ਕਰਦਾ ਬੰਦ।
ਖਿੱਚ ਕੇ, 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 ਖਿੱਚ ਕੇ। ਦੂਰ, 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 ਦੂਰ।
ਨਿਸ਼ਾਨੇ ਖਾਲਸਾ ਗੱਤਕਾ ਅਖਾੜਾ, ਇਹਨਾਂ ਦੇ ਕੋਚ ਹਰਪ੍ਰੀਤ ਸਿੰਘ ਇੰਚਾਰਜ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਸਹੀ ਗੱਲ, ਸਹੀ ਗੱਲ। ਵਿੱਚ ਵੀਡੀਓ ਫੋਟੋ ਬਣਾ ਲਿਓ ਨਾਲ।
ਸਾਰੇ ਵੀਰ ਬਹੁਤ ਬਹੁਤ ਸ਼ਾਬਾਸ਼, ਬਹੁਤ ਵਧੀਆ, ਬਹੁਤ ਕਲਾਤਮਕ ਢੰਗ ਦੇ ਨਾਲ ਤੁਸੀਂ ਸਾਰਿਆਂ ਨੇ ਆਪਣੇ ਜੌਹਰ ਦਿਖਾਏ ਹਨ। ਗੁਰੂ ਪਾਤਸ਼ਾਹ, ਸੱਚੇ ਪਾਤਸ਼ਾਹ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਔਰ ਬਹੁਤ ਬਹੁਤ ਧੰਨਵਾਦ ਸਮੁੱਚੇ ਜਥੇ ਦਾ, ਸਮੁੱਚੇ ਨਿਸ਼ਾਨੇ ਖਾਲਸਾ ਗੱਤਕਾ ਅਖਾੜਾ ਦਾ। ਬੋਲੇ ਸੋ ਨਿਹਾਲ।
ਜੀ, ਇਹ ਸਾਡੀ ਸਮਾਪਤੀ ਆ ਕਿ ਅੱਜ ਦਾ ਜਿਹੜਾ ਨਗਰ ਕੀਰਤਨ ਸੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਮਹਾਰਾਜ ਦਾ, ਉਹ ਬੜੀ ਚੜ੍ਹਦੀ ਕਲਾ 'ਚ ਰਿਹਾ, ਸਿੰਘਾਂ ਨੇ ਬੜੇ ਜੌਹਰ ਦਿਖਾਏ। ਸਾਡੇ ਤੂਫਾਨ ਸਿੰਘ ਨੇ ਵੀ ਅੱਜ ਹਾਜ਼ਰੀ ਭਰੀ ਆ। ਮਾਤਾ ਜੀ, ਮਾਤਾ, ਹਾਂਜੀ।
ਮਾਛੀਵਾੜੇ ਤੋਂ, ਮਾਛੀਵਾੜੇ ਤੋਂ।
ਮਾਛੀਵਾੜੇ ਤੇ ਚੰਗਾ ਹੀ ਇੱਥੇ ਸਾਰੇ ਪਰਿਵਾਰ ਵਾਸਤੇ। ਹੱਥ ਵਿੱਚ ਬਾਲ, ਹੱਥ ਵਿੱਚ ਬਾਲ ਤੇ ਤਾਏ ਚਮਕਾ ਦੇ ਪਿੰਡ ਚੱਕਰਾਂ ਦੇ।